ਪੰਜਾਬ ਪ੍ਰਦੇਸ਼ congress ਦੇ ਪ੍ਰਧਾਨ ਤੇ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ congress ਦੇ ਉਮੀਦਵਾਰ ਸੁਨੀਲ ਜਾਖੜ ਨੇ ਅੱਜ dera baba nanak ਹਲਕੇ ਦੇ ਵੱਖ-ਵੱਖ ਪਿੰਡਾਂ 'ਚ ਮੀਟਿੰਗਾਂ ਨੂੰ ਸੰਬੋਧਨ ਕੀਤਾ ਹੈ। ਇਸ ਮੌਕੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਵੀ ਮੌਜੂਦ ਸਨ। ਵੱਖ-ਵੱਖ ਪਿੰਡਾਂ 'ਚ ਚੋਣ ਮੀਟਿੰਗਾਂ ਨੂੰ ਸੰਬੋਧਨ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸੁਨੀਲ ਜਾਖੜ ਨੇ congress ਅੰਦਰ ਚੱਲ ਰਹੀਆਂ ਬਗਾਵਤੀ ਸੁਰਾਂ ਬਾਰੇ ਆਪਣਾ ਸਪਸ਼ਟੀਕਰਨ ਦਿੱਤਾ ਹੈ। ਉਹਨਾਂ ਕਿਹਾ ਹੈ ਕਿ 13 ਸੀਟਾਂ ਦੇ ਬਦਲੇ 175 ਬੰਦਿਆਂ ਨੂੰ ਖੁਸ਼ ਕਰਨਾ ਨਾਮੁਮਕਿਨ ਹੈ। ਸੁਨੀਲ ਜਾਖੜ ਨੇ ਇਸ ਮੌਕੇ ਇਹ ਵੀ ਕਿਹਾ ਹੈ ਕਿ ਉਹ ਗੁਰਦਾਸਪੁਰ ਜ਼ਿਲ੍ਹੇ ਵਿੱਚ ਆਪਣੇ ਕੰਮਾਂ ਦੇ ਆਧਾਰ ਤੇ ਹੀ ਲੋਕਾਂ ਕੋਲੋਂ ਵੋਟਾਂ ਮੰਗਣਗੇ। ਇਸ ਮੌਕੇ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਕਿਹਾ ਹੈ ਕਿ ਉਹ ਮੋਦੀ ਸਰਕਾਰ ਦੀ ਬਜਾਏ ਆਪਣੀ ਕਾਰਗੁਜ਼ਾਰੀ ਦੇ ਬਲ ਤੇ ਹੀ ਲੋਕਾਂ ਦੀ ਕਚਹਿਰੀ ਵਿੱਚ ਜਾ ਕੇ ਵੋਟਾਂ ਦੀ ਮੰਗ ਕਰਨਗੇ।
ਅੱਜ ਤੇ ਤੁਹਾਡਾ ਕੀ ਖਿਆਲ ਹੈ ਵੀ ਪੰਜਾਬ ਨੂੰ ਮੋੜ ਕੇ ਲੈ ਕੇ ਆਏ ਤਾਂ ਕਮਾਂਡ ਕੈਪਟਨ ਸਾਹਿਬ ਦੇ ਕਮਾਂਡ 'ਚ ਇਲੈਕਸ਼ਨ ਲੜਿਆ ਜਾਣਾ ਸਾਹਿਬ। ਜਿਹੜੇ ਲੋਕਾਂ ਦੇ ਦਿਲ 'ਚ ਕੋਈ ਨਾ ਕੋਈ ਇਸ ਕਿਸਮ ਦਾ ਹੈ, ਉਹਨਾਂ ਦੇ ਡਿਸਹਾਰਟਨਡ ਹੈਗੇ, ਉਹਨਾਂ ਦੇ ਅੱਗੇ ਬੈਠ ਕੇ ਗੱਲਬਾਤ ਕਰਕੇ ਦੇਖੋ 13 ਸੀਟਾਂ ਦੇ ਅੰਦਰ 175 ਬੰਦੇ ਕਿਸ ਤਰ੍ਹਾਂ ਫਿੱਟ ਹੋ ਸਕਦੇ ਸੀ। ਨੈਚੁਰਲੀ ਆਹ ਸੁਭਾਵਿਕ ਹੈ, ਸਾਰਿਆਂ ਨਾਲ ਬੈਠ ਕੇ ਪਾਰਟੀ ਦੇ ਜਿਹੜਾ ਫੌਜੀ ਹੈ, ਕੋਈ ਇੰਡੀਵਿਜੂਅਲ ਮਸਲੇ ਦੀ ਗੱਲ ਹੈ ਨਹੀਂ, ਕੋਈ ਇਕੱਲੇ ਸੁਨੀਲ ਜਾਖੜ ਦਾ ਨਹੀਂ, ਇਕੱਲੇ ਕਿਸੇ ਇੱਕ ਵਿਅਕਤੀ ਦੀ ਲੜਾਈ ਨਹੀਂ, ਆਹ ਇਕੱਲੇ ਪੰਜਾਬ ਦੀ ਵੀ ਨਹੀਂ, ਆ ਪੂਰੇ ਦੇਸ਼ ਦੀ ਲੜਾਈ ਹੈ, ਲੋਕਤੰਤਰ ਦੀ ਲੜਾਈ ਹੈ। ਸਾਡੇ ਸੰਵਿਧਾਨ ਨੂੰ ਚਿਥੜੇ ਚਿਥੜੇ ਕਰਕੇ ਇਹਨਾਂ ਨੇ ਤਬਾਹ ਕਰਤਾ, ਉਹਨਾਂ ਨੂੰ ਬਚਾਉਣ ਦੀ ਇੱਕ ਪਾਸੇ ਜਲਿਆਂਵਾਲਾ ਬਾਗ ਦੇ ਵਿੱਚ ਅਸੀਂ ਜਾ ਕੇ ਆਜ਼ਾਦੀ ਘੁਲਾਟੀਆਂ ਨੂੰ ਮੱਥਾ ਟੇਕਦੇ ਹਾਂ। ਮੋਦੀ ਸਾਹਿਬ ਨੇ ਤਾਂ ਉੱਥੇ ਵੀ ਨਹੀਂ ਉਹਨਾਂ ਨੇ ਇਸ ਕਾਬਲ ਸਮਝਿਆ ਵੀ ਉੱਥੇ ਜਾ ਕੇ ਮੈਂ ਮੱਥਾ ਟੇਕਾਂ। ਪੰਜਾਬ ਨਾਲ ਕੋਈ ਪਤਾ ਨਹੀਂ ਕਿਸ ਕਿਸਮ ਦਾ ਵੈਰ ਹੈ ਮੋਦੀ ਸਾਹਿਬ ਦਾ, ਨਾ ਕਿਤੇ ਦਵਾਨੀ ਪੰਜਾਬ ਨੂੰ ਦਿੱਤੀ, ਨਾ ਪੰਜਾਬ ਦੇ ਸ਼ਹੀਦਾਂ ਨੂੰ ਆ ਕੇ ਨਮਨ ਕੀਤਾ। ਪਰ ਇਹਦੇ ਬਾਵਜੂਦ ਆ ਲੜਾਈ ਜਿਹੜੀ ਹੈ, ਦੇਸ਼ ਦੀ ਲੜਾਈ ਹੈ, ਸਾਰੇ ਵਰਕਰ ਇਕੱਠੇ ਹੋ ਕੇ ਲੜਨਗੇ, ਕੈਪਟਨ ਸਾਹਿਬ ਦੀ ਰਹਿਨੁਮਾਈ 'ਚ ਲੜਾਂਗੇ। ਤੇ ਮੈਨੂੰ ਪੂਰੀ ਉਮੀਦ ਹੈ ਵੀ ਜਿਸ ਤਨਦੇਹੀ ਦੇ ਨਾਲ ਕੈਪਟਨ ਸਾਹਿਬ ਤੇ ਸਾਰੀ ਟੀਮ ਕੰਮ ਕਰ ਰਹੀ ਹੈ, 13 ਦੀ 13 ਸੀਟਾਂ ਲੋਕ congress ਦੀ ਝੋਲੀ 'ਚ ਪਾਉਣਗੇ।
ਕਾਫੀ ਦਿਨਾਂ ਦੀ ਸ਼ੁਰੂ ਕਰ ਲਈ, ਪਹਿਲੀ ਵੀ ਇੱਕ ਮੀਟਿੰਗ ਕਰ ਲਈ ਜਾਖੜ ਸਾਹਿਬ ਨੇ ਜਿਹੜੀ ਕੋਟਲੀ ਸੂਰਤਮੱਲੀ ਚ ਹੋਈ ਸੀ। ਇਹ ਕੰਪੇਨ ਤੇ ਕੰਟੀਨਿਊਸਲੀ ਚੱਲ ਹੀ ਰਹੀ ਹੈ ਕਿ ਜਦੋਂ ਤੋਂ ਐਮਪੀ ਬਣੇ ਨੇ। ਕੰਪੇਨ ਉਹਨੂੰ ਕਿਹਾ ਜਾਂਦਾ ਜਿਹੜਾ ਕਦੀ ਐਮਪੀ ਆਪਣੇ ਇਲਾਕੇ 'ਚ ਨਾ ਰਿਹਾ ਹੋਵੇ, ਜਿਹੜਾ ਐਮਪੀ ਇਲਾਕੇ 'ਚ ਹੀ ਰਹਿੰਦਾ ਹੋਏ ਔਰ ਲੋਕਾਂ ਨੂੰ ਮਿਲਦਾ ਹੋਏ। ਮੇਰੇ ਖਿਆਲ ਹੈ ਕਿ ਜਿੰਨੀ ਕੁ ਵਾਰ ਅਸੀਂ ਚੱਕਰ ਲਾਉਂਦੇ ਹਾਂ, ਹਰ ਚੱਕਰ ਦੇ ਵਿੱਚ ਸਾਡੇ ਨਾਲ ਰਹੇ ਨੇ। ਔਰ ਜਿਵੇਂ ਜਾਖੜ ਸਾਹਿਬ ਨੇ ਕਿਹਾ ਕਿ ਮੈਂ ਆਪਣੇ ਕੰਮ ਤੇ ਵੋਟ ਮੰਗਣੀ, ਮੈਂ ਚੰਮ ਤੇ ਵੋਟ ਨਹੀਂ ਮੰਗਣੀ, ਔਰ ਆਪਣੇ ਇਹਨਾਂ ਦੇ ਕੰਮਾਂ ਨੂੰ ਲੈ ਕੇ ਜਾਵਾਂਗੇ ਔਰ ਲੋਕਾਂ ਨੂੰ ਜਿਹੜਾ ਦੱਸਾਂਗੇ ਵੀ ਔਰ ਜਿਹੜੀ ਇਹਨਾਂ ਨੇ ਕੰਮ ਕੀਤੇ ਆ। ਤੇ ਮੇਰੇ ਖਿਆਲ ਤੁਹਾਨੂੰ ਸਾਰੇ ਤੁਸੀਂ ਪੁਰਾਣੇ ਪ੍ਰੈਸ ਵਾਲੇ ਹੋ, ਇੱਥੋਂ ਦੇ ਜਰਨਲਿਸਟ ਪੁਰਾਣੇ, ਪਹਿਲੇ ਐਮਪੀਆਂ ਦਾ ਤੇ ਹੁਣ ਵਾਲੇ ਐਮਪੀ ਦਾ, ਤੇ ਤੁਹਾਨੂੰ ਹੁਣ ਐਜ ਏ ਜਰਨਲਿਸਟ ਤੁਹਾਨੂੰ ਇਹ ਦੱਸਣਾ ਪਏਗਾ ਕਿ ਪਹਿਲੇ ਐਮਪੀ ਕੀ ਕਰਕੇ ਗਏ ਤੇ ਹੁਣ ਵਾਲੇ 14 ਮਹੀਨਿਆਂ 'ਚ ਐਮਪੀ ਸਾਹਿਬ ਨੇ ਕਿਹੜੇ ਕੰਮ ਕੀਤੇ ਨੇ। ਉਹ ਅਸੀਂ ਆਪਣੇ ਕੰਮ ਦੇ ਨਾਂ ਤੇ ਵੋਟਾਂ ਮੰਗਾਂਗੇ, ਅਸੀਂ ਮੋਦੀ ਦੇ ਨਾਂ ਤੇ ਵੋਟਾਂ ਨਹੀਂ ਮੰਗਣੀਆਂ, ਕਿਉਂਕਿ akali dal ਨੇ ਹੁਣ ਬਾਦਲ ਛੱਡ ਦਿੱਤਾ, ਹੁਣ ਕਹਿਣ ਲੱਗ ਪਏ ਮੋਦੀ ਦੀ ਗੱਲ ਕਰਨ ਲੱਗ ਪਏ ਨੇ। ਤੇ ਇਹ ਜਿਹੜੀਆਂ ਚੀਜ਼ਾਂ ਨੇ, ਅਸੀਂ ਆਪਣੇ ਕੰਮ ਤੇ ਵੋਟਾਂ ਮੰਗਾਂਗੇ ਔਰ ਪੰਜਾਬ ਸਰਕਾਰ ਨੇ ਜਿਹੜੀ ਡਿਵੈਲਪਮੈਂਟ ਕੀਤੀ, ਜਿਹੜੇ ਕੰਮ ਕੀਤੇ, ਉਹਨਾਂ ਦੇ ਆਪਣੇ ਕੰਮ ਦੇ ਲਈ ਪੰਜਾਬ 'ਚ ਅਸੀਂ ਜਾਵਾਂਗੇ।
ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।